ਦੋਰਾਹਾ ਨਜ਼ਦੀਕ ਪੈਂਦੇ ਪਿੰਡ ਰਾਮਪੁਰ ਵਿਖੇ ਹਾਕੀ ਟ੍ਰੇਨਿੰਗ ਸੈਂਟਰ ਵਿਖੇ ਇੱਕ ਸਮਰ ਕੈਂਪ, 10 ਦਿਨਾਂ ਸਮਰ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਸਮਰ ਕੈਂਪ ਦਾ ਮੁੱਖ ਉਦੇਸ਼ ਬੱਚਿਆਂ ਨੂੰ ਜੋ ਹਾਕੀ ਦੀਆਂ ਲੇਟੈਸਟ ਟੈਕਨੀਕਸ ਨੇ, ਜੋ ਦਾਅ ਪੇਚ ਨੇ, ਉਹਨਾਂ ਪ੍ਰਤੀ ਜਾਣੂ ਕਰਾਉਣਾ ਸੀ ਤੇ ਬੱਚਿਆਂ ਵਿੱਚ ਕੰਪੀਟੀਸ਼ਨ ਕਰਵਾ ਕੇ ਬੱਚਿਆਂ ਦੇ ਵਿੱਚ ਸਪੋਰਟਸਮੈਨਸ਼ਿਪ ਦੀ ਜੋ ਸਪਿਰਿਟ ਹੈ, ਉਹ ਪੈਦਾ ਕਰਨਾ ਸੀ। ਇਸ ਕੈਂਪ ਦੇ ਵਿੱਚ ਤਕਰੀਬਨ 200 ਬੱਚੇ ਬੱਚੀਆਂ ਨੇ ਭਾਗ ਲਿਆ। ਇਸ ਵਿੱਚ ਭਾਗ ਲੈਣ ਵਾਲੇ ਬੱਚੇ ਜ਼ਿਆਦਾਤਰ ਪਿੰਡ ਦੇ ਹੀ ਵਸਨੀਕ ਹਨ, ਜੋ ਆਮ ਘਰਾਂ ਦੇ, ਜੋ ਮੱਧ ਵਰਗੀ ਪਰਿਵਾਰਾਂ ਨਾਲ ਸੰਬੰਧ ਰੱਖਦੇ ਨੇ, ਜਿਨ੍ਹਾਂ ਕੋਲ ਇੰਨੇ ਸਾਧਨ ਨਹੀਂ ਕਿ ਉਹ ਆਪਣੇ ਸਾਧਨਾਂ ਨੂੰ ਵਰਤ ਕੇ ਇਸ ਤਰ੍ਹਾਂ ਦੀਆਂ ਜੋ ਉੱਚ ਟੈਕਨੀਕਸ ਨੇ ਹਾਕੀ ਦੀਆਂ ਜਾਂ ਜੋ ਇਸ ਤਰ੍ਹਾਂ ਦੀ ਜੋ ਟ੍ਰੇਨਿੰਗ ਆ, ਉਹ ਲੈ ਸਕਣ। ਇਸ ਕਰਕੇ ਜੋ ਪਿੰਡ ਦੇ ਵਸਨੀਕ ਨੇ ਤੇ NRI ਵੀਰ ਨੇ, ਜੋ ਸਾਧਨ ਸੰਪੰਨ ਨੇ, ਉਹਨਾਂ ਨੇ ਇਹ ਉਪਰਾਲਾ ਕੀਤਾ ਕਿ ਇਸ ਹਾਕੀ ਟ੍ਰੇਨਿੰਗ ਸੈਂਟਰ ਨੂੰ ਪਿੰਡ ਵਿੱਚ ਹੀ ਖੋਲ੍ਹ ਦਿੱਤਾ, ਜਿੱਥੇ ਪਿੰਡ ਦੇ ਬੱਚੇ ਬੱਚੀਆਂ ਟ੍ਰੇਨਿੰਗ ਲੈ ਕੇ ਆਪਣੇ ਆਪ ਨੂੰ ਸਾਧ ਸਕਦੇ ਨੇ, ਸਕਿੱਲਫੁੱਲ ਬਣਾ ਸਕਦੇ ਨੇ। ਤੇ ਅੱਜ ਉਚੇਚੇ ਤੌਰ ਤੇ ਜੋ ਪਿੰਡ ਦੇ ਵਸਨੀਕ ਨੇ ਤੇ ਇਹਨਾਂ ਬੱਚਿਆਂ ਦੇ ਜੋ ਪੇਰੈਂਟਸ ਨੇ, ਮਾਤਾ ਪਿਤਾ ਨੇ, ਉਹਨਾਂ ਨੂੰ ਇਨਵਾਈਟ ਕੀਤਾ ਗਿਆ ਸੀ ਤਾਂ ਕਿ ਉਹ ਆਪਣੇ ਬੱਚਿਆਂ ਨੂੰ ਦੇਖ ਸਕਣ ਕਿ ਉਹਨਾਂ ਦੇ ਵਿੱਚ ਕਿਸ ਤਰ੍ਹਾਂ ਦੀ ਜੋ ਕੰਸਟਰਕਟਿਵ ਚੇਂਜ ਆਈ ਹੈ, ਵਧੀਆ ਤਬਦੀਲੀ ਆਈ ਹੈ। ਦੇਖ ਸਕਦੇ ਹੋ ਬੱਚਿਆਂ ਦੇ ਪੇਰੈਂਟਸ ਕਿੰਨੇ ਮੋਟੀਵੇਟਡ ਨਜ਼ਰ ਆ ਰਹੇ ਨੇ। ਇਸ ਮੌਕੇ ਤੇ ਜੋ ਬੱਚਿਆਂ ਦੇ ਵਿੱਚ ਕੰਪੀਟੀਸ਼ਨਸ ਕਰਵਾਏ ਗਏ ਤੇ ਜੇਤੂ ਬੱਚਿਆਂ ਨੂੰ ਇਨਾਮਾਂ ਦੇ ਨਾਲ ਸਨਮਾਨਿਤ ਕੀਤਾ ਗਿਆ। ਇਸ ਮੌਕੇ ਬੱਚਿਆਂ ਨੂੰ ਜੋ ਸਪੋਰਟਸ ਕਿਟਸ ਨੇ, ਫ੍ਰੀ ਸ਼ੂਜ਼ ਅਤੇ ਸਟਿਕਸ ਵੀ ਡਿਸਟਰੀਬਿਊਟ ਕੀਤੀਆਂ ਗਈਆਂ। ਪਿੰਡ ਦੇ NRI ਵੀਰ ਜੋ ਅਮਰੀਕਾ, ਕੈਨੇਡਾ ਅਤੇ ਆਸਟ੍ਰੇਲੀਆ ਦੇ ਵਿੱਚ ਆਪਣੇ ਕਿੱਤੇ ਕਰ ਰਹੇ ਨੇ, ਉਹਨਾਂ ਵੱਲੋਂ ਇਸ ਟ੍ਰੇਨਿੰਗ ਸੈਂਟਰ ਨੂੰ ਭਰਪੂਰ ਵਿੱਤੀ ਸਹਾਇਤਾ ਦਿੱਤੀ ਜਾਂਦੀ। ਹਾਂਜੀ, ਖੜ੍ਹੇ ਹਾਂ ਹਾਕੀ ਟ੍ਰੇਨਿੰਗ ਸੈਂਟਰ ਰਾਮਪੁਰ ਵਿਖੇ, ਜੋ 2016 ਤੋਂ ਲਗਾਤਾਰ ਹਲਕੇ ਦੇ ਵਿੱਚ ਜੋ ਛੋਟੇ ਬੱਚੇ ਨੇ, ਉਹਨਾਂ ਨੂੰ ਟ੍ਰੇਨਿੰਗ ਪ੍ਰੋਵਾਈਡ ਕਰ ਰਿਹਾ। ਨਰਸਰੀ ਜੋ ਹਾਕੀ ਦੀ ਤਿਆਰ ਹੋ ਰਹੀ ਹੈ ਤੇ ਤੁਹਾਨੂੰ ਦਿਖਾਉਂਦੇ ਹਾਂ ਕਿ ਜੋ ਹਾਕੀ ਟ੍ਰੇਨਿੰਗ ਸੈਂਟਰ ਹੈ ਰਾਮਪੁਰ, ਇਹ 2016, ਅਪ੍ਰੈਲ 2016 ਨੂੰ ਸਥਾਪਿਤ ਕੀਤਾ ਗਿਆ ਸੀ ਤੇ ਇਹ ਇਹਨਾਂ ਨੇ ਚਾਰਟ ਲਗਾਇਆ ਦਫ਼ਤਰ ਦੇ ਵਿੱਚ। ਰਛਪਾਲ ਸਿੰਘ ਨੇ ਜੋ ਗੌਰਮੈਂਟ ਹਾਈ ਸਕੂਲ ਦੋਰਾਹਾ ਚੋਂ ਪੜ੍ਹੇ ਨੇ ਤੇ ਸੈਂਟਰ ਇਹਨਾਂ ਦਾ ਪੈਪਸੂ ਬੰਬੇ, ਸੰਨ 1957 ਤੇ ਇਹ ਦੇਖ ਸਕਦੇ ਹੋ, ਇਹ ਫੋਟੋ ਲਗਾਈ ਹੋਈ ਹੈ ਤੇ ਉਸ ਦੀ ਫੋਟੋ ਲਗਾਈ ਗਈ ਹੈ। ਦੇਖ ਸਕਦੇ ਹੋ ਕਿ ਇੱਕ ਹਾਕੀ ਦੇ ਬੱਚੇ ਨੇ, ਉਹ ਹਾਕੀ ਦਾ ਸੁਨਹਿਰਾ ਭਵਿੱਖ ਵਾਪਸ ਲੈ ਕੇ ਆਉਣਗੇ। ਇਹ ਬਹੁਤ ਸੋਹਣਾ ਪੋਸਟਰ ਬਣਾਇਆ ਗਿਆ ਹਾਕੀ ਦਾ, ਇੱਕ ਸਰਦਾਰ ਸਿੱਖ ਬੱਚਾ ਬਣਾਇਆ ਗਿਆ, ਤਿਆਰ ਕੀਤਾ ਗਿਆ। ਇਹ ਉਹ ਇਨਾਮ ਨੇ ਜੋ ਹਾਕੀ ਟ੍ਰੇਨਿੰਗ ਸੈਂਟਰ ਰਾਮਪੁਰ ਦੇ ਵਿਦਿਆਰਥੀਆਂ ਵੱਲੋਂ ਹਾਸਲ ਕੀਤੇ ਗਏ ਨੇ। ਇਸ ਟ੍ਰੇਨਿੰਗ ਸੈਂਟਰ ਦੇ ਵਿੱਚ ਲਗਾਏ ਗਏ ਸਮਰ ਕੈਂਪ ਦੀ ਇਹ ਖਾਸੀਅਤ ਹੈ ਕਿ ਜੋ ਇੱਥੇ ਖਾਣਾ ਉਹ ਬੱਚਿਆਂ ਦੁਆਰਾ ਖੁਦ ਬਣਾਇਆ ਜਾਂਦਾ ਅਤੇ ਜਿਸ ਵਿੱਚ ਜੋ ਇਹਨਾਂ ਦੇ ਕੋਚ ਸਾਹਿਬਾਨ ਨੇ, ਉਹ ਇਹਨਾਂ ਦੀ ਮਦਦ ਕਰਦੇ ਨੇ। ਬੜੇ ਹੀ ਸਾਫ਼ ਸੁਥਰੇ ਢੰਗ ਦੇ ਨਾਲ ਜੋ ਬੱਚਿਆਂ ਦਾ ਖਾਣਾ ਤਿਆਰ ਕੀਤਾ ਜਾਂਦਾ ਰਿਹਾ ਹੈ। ਬੱਚਿਆਂ ਲਈ ਬੈਲੈਂਸ ਡਾਈਟ, ਜਿਸ ਵਿੱਚ ਫਰੂਟਸ, ਡਰਾਈ ਫਰੂਟਸ, ਮਿਲਕ ਅਤੇ ਹੋਰ ਜੋ ਸਪਲੀਮੈਂਟਸ ਨੇ, ਜੋ ਇੱਕ ਤੰਦਰੁਸਤ ਪਲੇਅਰ ਦੇ ਲਈ ਚਾਹੀਦੇ ਨੇ, ਉਹ ਇਸ ਕੈਂਪ ਦੇ ਵਿੱਚ ਬੱਚਿਆਂ ਨੂੰ ਦਿੱਤੇ ਜਾਂਦੇ ਰਹੇ ਨੇ। ਦੇਖ ਸਕਦੇ ਹੋ ਕਿ ਕੋਚ ਸਾਹਿਬਾਨ ਖੁਦ ਬੱਚਿਆਂ ਦੇ ਲਈ ਖਾਣਾ ਤਿਆਰ ਕਰਵਾ ਰਹੇ ਨੇ। ਬੱਚਿਆਂ ਲਈ ਜੋ ਸਪਲੀਮੈਂਟਸ ਨੇ, ਉਹ ਵੀ ਫ੍ਰੀ ਆਫ ਕਾਸਟ ਬੱਚਿਆਂ ਨੂੰ ਡਿਸਟਰੀਬਿਊਟ ਕੀਤੇ ਜਾਂਦੇ ਨੇ, ਤਾਂ ਕਿ ਬੱਚੇ ਸਰੀਰਕ ਅਤੇ ਮਾਨਸਿਕ ਤੌਰ 'ਤੇ ਮਜ਼ਬੂਤ ਹੋ ਸਕਣ। ਸਾਡੇ ਨਾਲ ਨੇ ਸਰਦਾਰ ਰਣਜੋਤ ਸਿੰਘ, ਜੋ ਹਾਕੀ ਟ੍ਰੇਨਿੰਗ ਸੈਂਟਰ ਰਾਮਪੁਰ ਦੇ ਪ੍ਰਧਾਨ ਨੇ। ਹਾਂਜੀ ਰਣਜੋਤ ਸਿੰਘ ਵੀਰ ਜੀ, ਤੁਹਾਡਾ ਸਵਾਗਤ ਹੈ Hak Sach di Awaz ਚੈਨਲ ਦੇ ਉੱਪਰ।
ਤੇ ਇਹ ਸਮਰ ਕੈਂਪ ਅਸੀਂ 7 ਜੂਨ ਨੂੰ ਸ਼ੁਰੂ ਕੀਤਾ ਸੀ, ਅੱਜ ਇਹਦੀ ਸਮਾਪਤੀ ਹੈ। ਜੋ ਜਿੰਨੇ ਵੀ ਸਾਡੇ ਵੀਰ, NRI ਵੀਰ ਬਾਹਰ ਬੈਠੇ ਨੇ, ਸਾਰਿਆਂ ਦਾ ਬਹੁਤ ਸਹਿਯੋਗ ਹੈ। ਨਗਰ ਪੰਚਾਇਤ ਰਾਮਪੁਰ ਦਾ, ਜਿੰਨੇ ਵੀ ਵੀਰ ਬਾਹਰ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਜਿੱਥੇ ਜਿੱਥੇ ਵੀ ਸਾਡੇ ਇਸ ਰਾਮਪੁਰ ਨਗਰ ਦੇ ਵੀਰ ਬੈਠੇ ਨੇ, ਉਹਨਾਂ ਸਾਰਿਆਂ ਦਾ ਕੋਟ ਇਨ ਕੋਟ ਧੰਨਵਾਦ ਹੈ, ਜਿਨ੍ਹਾਂ ਨੇ ਬੱਚਿਆਂ ਨੂੰ ਖੀਰ ਲਈ, ਦਲੀਏ ਲਈ, ਕੇਲਿਆਂ ਲਈ ਅਤੇ ਹੋਰ ਵੀ ਮੈਂਗੋ ਸ਼ੇਕ ਵਗੈਰਾ ਬਣੇ ਨੇ। ਇਹ ਉਹਨਾਂ ਸਾਰੇ ਵੀਰਾਂ ਦੇ ਸਹਿਯੋਗ ਨਾਲ ਇੰਨੀਆਂ ਬੱਚਿਆਂ ਨੇ ਪ੍ਰਾਪਤੀਆਂ ਕੀਤੀਆਂ ਨੇ ਕਿ ਅਸੀਂ ਉਹਨਾਂ ਦੇ HTC ਵੱਲੋਂ ਅਤੇ ਨਗਰ ਪੰਚਾਇਤ ਰਾਮਪੁਰ ਵੱਲੋਂ ਬਹੁਤ ਹੀ ਧੰਨਵਾਦੀ ਹਾਂ ਅਤੇ ਅੱਗੋਂ ਤੋਂ ਵੀ ਸਾਡੇ ਨਾਲ ਉਹ ਐਵੇਂ ਜਿਵੇਂ ਜੁੜੇ ਰਹਿਣਗੇ। ਉਹਨਾਂ ਦਾ ਕੋਟ ਐਂਡ ਕੋਟ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਕਿ ਹਾਕੀ ਟ੍ਰੇਨਿੰਗ ਸੈਂਟਰ ਰਾਮਪੁਰ ਵਿਖੇ ਜੋ ਸਮਰ ਕੈਂਪ ਬੱਚਿਆਂ ਦੇ ਵਾਸਤੇ ਲਗਾਇਆ ਗਿਆ ਸੀ, ਉਹ ਅੱਜ ਸੰਪੰਨ ਹੋਣ ਜਾ ਰਿਹਾ ਹੈ ਤੇ ਜੋ ਬੱਚਿਆਂ ਦੇ ਪੇਰੈਂਟਸ ਨੇ, ਉਹਨਾਂ ਦੇ ਮਾਤਾ ਪਿਤਾ ਨੇ, ਅੱਜ ਇੱਥੇ ਉਚੇਚੇ ਤੌਰ 'ਤੇ ਪੁੱਜੇ ਨੇ ਤੇ ਉਹਨਾਂ ਨਾਲ ਕਰਦੇ ਹਾਂ ਗੱਲਬਾਤ ਕਿ ਉਹ ਕਿਸ ਤਰ੍ਹਾਂ ਮਹਿਸੂਸ ਕਰਦੇ ਨੇ ਜੋ ਇਹ ਕੈਂਪ ਲਗਾਏ ਜਾਂਦੇ ਨੇ ਹਾਕੀ ਟ੍ਰੇਨਿੰਗ ਸੈਂਟਰ ਵੱਲੋਂ, ਇਹਨਾਂ ਬਾਰੇ ਇਹਨਾਂ ਜੋ ਮਾਪਿਆਂ ਦੇ ਕੀ ਵਿਚਾਰ ਨੇ। ਹਾਂਜੀ ਵੀਰ ਜੀ, ਕੀ ਨਾਂ ਜੀ ਤੁਹਾਡਾ?
ਲਖਵੀਰ ਸਿੰਘ। ਲਖਵੀਰ ਸਿੰਘ ਹੈ ਜੀ ਨਾਂ।
ਕੀ ਕਹਿਣਾ ਚਾਹੋਗੇ ਸਮਰ ਕੈਂਪ ਬਾਰੇ?
ਕੈਂਪ ਬਾਰੇ ਜੀ ਬਹੁਤ ਵਧੀਆ ਚੀਜ਼ ਹੈ ਜੀ ਇਹ, ਬੱਚਿਆਂ ਨੂੰ ਸਹੀ ਰਾਹ ਵੱਲ ਲੈ ਕੇ ਜਾ ਰਹੇ ਨੇ ਜੀ ਅਤੇ ਬਹੁਤ ਵਧੀਆ ਲੱਗ ਰਿਹਾ ਜੀ ਆ ਕੇ।
ਤੇ ਤੁਹਾਡੇ ਕਿੰਨੇ ਬੱਚੇ ਇੱਥੇ ਮਤਲਬ ਟ੍ਰੇਨਿੰਗ ਲੈ ਰਹੇ ਨੇ?
ਅਤੇ ਉਹ ਤੋਂ ਬਾਅਦ ਜੀ। ਇੱਕ ਬੇਟਾ ਵਾ ਜੀ।
ਇੱਕ ਬੇਟਾ, ਕਿੰਨੇ ਸਾਲ ਦਾ?
ਹਾਂਜੀ, ਬੇਟਾ ਉਹ 8 ਸਾਲ ਦਾ ਵੀ।
8 ਸਾਲ।
ਹਾਂਜੀ।
ਤੇ ਲੱਗਦਾ ਵੀ ਉਹ ਟ੍ਰੇਨਿੰਗ ਲੈਣ ਤੋਂ ਬਾਅਦ ਉਹਦੇ ਵਿੱਚ ਕੋਈ ਤਬਦੀਲੀ ਆਈ ਹੈ ਬੱਚੇ ਦੇ ਵਿੱਚ?
ਹਾਂਜੀ, ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ। ਨਹੀਂ ਤਾਂ ਜੀ ਮੋਬਾਇਲਾਂ ਵੱਲ ਰਹਿੰਦੇ ਸੀਗੇ, ਹੁਣ ਇੱਥੇ ਆ ਕੇ ਵਧੀਆ ਖੇਡ ਰਹੇ ਨੇ ਅਤੇ ਗਰਾਊਂਡ 'ਚ ਆ ਰਹੇ ਨੇ, ਵਧੀਆ ਖੇਡਦੇ ਨੇ। ਹਾਂਜੀ।
ਜੀ ਵੀਰ ਜੀ, ਕੀ ਨਾਮ ਜੀ ਤੁਹਾਡਾ ਜੀ?
ਮਨਦੀਪ ਸਿੰਘ ਜੀ।
ਹਾਂਜੀ ਸਰ, ਤੁਸੀਂ ਅੱਜ ਪਹੁੰਚੇ ਹੋ ਹਾਕੀ ਟ੍ਰੇਨਿੰਗ ਸੈਂਟਰ ਦੇ ਵਿੱਚ, ਕਿੱਦਾਂ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਇੱਥੇ ਆ ਕੇ। ਜਦ ਛੋਟੇ ਛੋਟੇ ਬੱਚਿਆਂ ਨੂੰ ਦੇਖਦੇ ਹਾਂ ਤਾਂ ਬਹੁਤ ਵਧੀਆ ਲੱਗਦਾ ਉਹਨਾਂ ਨੂੰ, ਖਾਸ ਕਰਕੇ ਧੀਆਂ ਨੂੰ,
ਧੀਆਂ।
ਕਿਉਂਕਿ ਇਹ ਇੱਕ ਬਹੁਤ ਵੱਡਾ ਉਪਰਾਲਾ ਆ HTC club ਦਾ ਅਤੇ ਵਧਾਈ ਦੇ ਪਾਤਰ ਨੇ ਇਹ ਸਾਰੇ ਮੈਂਬਰ, ਕਿਉਂਕਿ ਧੀਆਂ ਨੂੰ ਇੱਕ ਅਲੱਗ ਇਹਨਾਂ ਨੇ ਪਲੇਟਫਾਰਮ ਦਿੱਤਾ ਜਿੱਥੇ ਉਹ ਆਪਣੀ ਜੋ ਵੀ ਉਹਨਾਂ ਦੀ ਆਪਣੀ ਪ੍ਰਤਿਭਾ ਆਪਣੀ ਉਹ ਦਿਖਾਉਂਦੀਆਂ ਨੇ ਅਤੇ ਅੱਗੇ ਵੱਧਦੀਆਂ ਨੇ।
ਹਾਂਜੀ।
ਅਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਅੱਜ ਕੱਲ੍ਹ ਦਾ ਮੋਬਾਇਲ ਦਾ ਯੁੱਗ ਆ, ਬੱਚਿਆਂ ਨੂੰ ਕਾਫੀ ਜ਼ਿਆਦਾ ਮੋਬਾਇਲਾਂ 'ਤੇ ਵੀ ਗੇਮਾਂ ਖੇਡਦੇ ਆ, ਫਿਜ਼ੀਕਲੀ ਐਕਟੀਵਿਟੀ ਨਹੀਂ ਉਹਨਾਂ ਦੀ ਹੈਗੀ। ਅਤੇ ਇਸ ਕਰਕੇ ਇਹ ਵਧਾਈ ਦੇ ਪਾਤਰ ਹੈ ਕਿ ਉਹਨਾਂ ਨੂੰ ਫਿਜ਼ੀਕਲੀ ਐਕਟੀਵਿਟੀ ਕਰਾਉਂਦੇ ਆ ਅਤੇ ਖਾਸ ਕਰਕੇ ਧੀਆਂ ਨੂੰ ਬੜਾ ਮੋਟੀਵੇਟ ਕਰ ਰਹੇ ਆ। ਅਤੇ ਮੈਂ ਅਪੀਲ ਕਰਦਾ ਪਿੰਡ ਵਾਸੀਆਂ ਨੂੰ ਅਤੇ ਇਲਾਕੇ ਵਾਸੀਆਂ ਨੂੰ ਕਿ ਆਪਣੀਆਂ ਬੱਚੀਆਂ ਨੂੰ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਗਰਾਊਂਡ ਦੇ ਵਿੱਚ ਭੇਜਣਾ ਚਾਹੀਦਾ ਤਾਂ ਕਿ ਉਹ ਫਿਜ਼ੀਕਲੀ ਐਕਟੀਵਿਟੀ ਕਰ ਸਕਣ, ਕਿਉਂਕਿ ਇੱਕ ਮੋਬਾਈਲਾਂ 'ਤੇ ਨਾ ਰੁੱਝੇ ਰਹਿਣ।
ਮੋਬਾਇਲਾਂ ਤੋਂ।
ਅਤੇ ਵਧੀਆ ਲੱਗਦਾ ਇੱਥੇ ਆ ਕੇ ਜਦੋਂ ਬੱਚਿਆਂ ਨੂੰ ਖੇਡਦੇ ਦੇਖਦੇ ਹਾਂ, ਛੋਟੇ ਛੋਟੇ ਬੱਚੇ ਆ, ਬੜੀ ਮਨ ਨੂੰ ਖੁਸ਼ੀ ਹੁੰਦੀ ਆ, ਕਿਉਂਕਿ ਸਾਡਾ ਰਾਮਪੁਰ ਪਿੰਡ ਆ ਜਿਹੜਾ ਇੱਕ ਹੱਬ ਰਿਹਾ ਹਾਕੀ ਦੀ, ਕਿਉਂਕਿ ਬਹੁਤ ਵੱਡੇ ਵੱਡੇ ਪਲੇਅਰ ਦਿੱਤੇ ਆ ਇਸ ਗਰਾਊਂਡ ਨੇ। ਅਤੇ ਮਾਸਟਰ ਹਰਚੰਦ ਸਿੰਘ ਜੀ ਹੋ ਗਏ, ਸਾਡੇ ਬਾਈ ਜੀ ਜਰਨੈਲ ਸਿੰਘ ਜੀ ਹੋ ਗਏ ਅਤੇ ਸੁਰਿੰਦਰ ਸਿੰਘ ਨੀਟਾ ਜੀ ਹੋ ਗਏ, ਜੋ ਕਿ ਅੰਤਰਰਾਸ਼ਟਰੀ ਖਿਡਾਰੀ ਸੀਗੇ, ਪੂਰੇ ਨੈਸ਼ਨਲ ਲੈਵਲ ਉੱਤੇ ਵੀ ਖੇਡੇ ਨੇ ਅਤੇ ਉਹਨਾਂ ਦਾ ਬਾਹਰ ਦਾ ਵੀ ਸੀਗਾ ਅਤੇ ਬੜੇ ਸਮਰਪਿਤ ਸੀਗੇ ਅਤੇ ਬੜੇ ਸ਼ਾਂਤ ਸੁਭਾਅ ਦੇ ਸੀ ਸੁਰਿੰਦਰ ਸਿੰਘ ਜੀ।
ਅਤੇ ਅੱਜ ਦੇਖਦੇ ਹਾਂ ਵੀ ਜੋ ਉਹਨਾਂ ਨੇ ਬੂਟੇ ਲਾਏ ਸੀਗੇ, ਅੱਜ ਉਹਨਾਂ ਨੂੰ ਫੁੱਲ ਪੈ ਰਹੇ ਨੇ। ਬੂਰ ਪਿਆ ਸੀਗਾ, ਅੱਜ ਫੁੱਲ ਲੱਗ ਰਹੇ ਨੇ ਉਹਨਾਂ ਨੂੰ। ਬੜਾ ਵਧੀਆ ਮਹਿਸੂਸ ਹੁੰਦਾ ਜਦੋਂ ਗਰਾਊਂਡ ਦੇ ਵਿੱਚ ਆ ਕੇ ਖੜ੍ਹੇ ਹੁੰਦੇ ਹਾਂ। ਅਤੇ ਬਹੁਤ ਵਧੀਆ ਇਹਨਾਂ ਦਾ ਜੋ ਵੀ ਹੈ ਉਪਰਾਲਾ, ਮੈਂ ਕਹਿੰਦਾ ਵੀ ਮੈਂ ਇਹਨਾਂ ਨੂੰ ਫੇਰ ਤੋਂ ਕਹਿੰਦਾ ਵੀ ਬਈ ਵਧਾਈ ਦੇ ਪਾਤਰ ਨੇ ਅਤੇ ਪਿੰਡ ਵਾਸੀਆਂ ਨੂੰ ਅਪੀਲ ਕਰਦਾ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਗਰਾਊਂਡ 'ਚ ਭੇਜੋ।
ਨਾਜਰ ਸਿੰਘ ਜੀ, ਜੋ ਇਹ ਕੈਂਪ ਲਗਾਇਆ ਗਿਆ, ਇਸ ਕੈਂਪ ਨੂੰ ਦੇਖ ਕੇ ਤੁਹਾਨੂੰ ਆਪਣਾ ਬਚਪਨ ਯਾਦ ਆਉਂਦਾ?
ਹਾਂਜੀ, ਬਚਪਨ ਯਾਦ ਆਉਂਦਾ ਜੀ। ਬਹੁਤ ਵਧੀਆ ਕੈਂਪ ਹੈ ਇਹ। ਮਤਲਬ ਬੱਚਿਆਂ ਦਾ ਸਕੂਲ 'ਚੋਂ ਛੁੱਟੀਆਂ ਹੋਣ ਕਾਰਨ ਘਰ ਟਾਈਮ ਪਾਸ ਅਤੇ ਬਾਕੀ ਮੋਬਾਈਲਾਂ ਦੇ ਯੁੱਗ ਹੋਣ ਕਰਕੇ ਮੋਬਾਈਲਾਂ ਦੇ ਉੱਪਰ ਜ਼ਿਆਦਾ ਬੱਚੇ ਲੱਗੇ ਰਹਿੰਦੇ ਸੀਗੇ ਅਤੇ ਸੁਬਾਹ ਸ਼ਾਮ ਜੋ ਜੇ ਕੈਂਪ ਉਹਦੇ ਵਿੱਚ ਬੱਚਿਆਂ ਨੂੰ ਬਹੁਤ ਰੁਝਾਨ ਮਿਲੇਗਾ ਹਾਕੀ ਖੇਡਣ ਦਾ, ਆਪਣੇ ਸਰੀਰ ਦੀ ਐਕਟੀਵਿਟੀ ਕਰਨ ਦਾ, ਅਤੇ ਉਹਦੇ ਵਿੱਚ ਫਿਜ਼ੀਕਲ ਵੀ ਫਿੱਟ ਰਹਿਣਗੇ, ਬਾਕੀ ਬਿਮਾਰੀਆਂ ਤੋਂ ਸਾਰੀਆਂ ਚੀਜ਼ਾਂ ਤੋਂ ਦੂਰ ਰਹਿਣਗੇ ਔਰ ਘਰ ਜਾ ਕੇ ਜਦੋਂ ਸਰੀਰ ਨੂੰ ਆਪਣੇ ਥਕਾਵਟ ਹੋ ਜਾਂਦੀ ਐਕਟੀਵਿਟੀ ਨਾਲ ਆਰਾਮ ਕਰਨਗੇ।
ਹਾਂਜੀ।
ਅਤੇ ਬਹੁਤ ਵਧੀਆ ਇਹ ਜੋ ਹਾਕੀ ਟ੍ਰੇਨਿੰਗ ਸੈਂਟਰ ਆ, ਟੀਮ ਆ, ਉਹਨਾਂ ਦਾ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਉਪਰਾਲਾ ਕੀਤਾ ਔਰ ਬੱਚਿਆਂ ਨੂੰ ਬਹੁਤ ਆਪਣੇ ਗਰਾਊਂਡ ਨਾਲ ਜੋੜਿਆ।
ਅੱਛਾ ਜੀ, ਇਹ ਜਿਹੜਾ ਉਪਰਾਲਾ ਅੱਜ ਇਸ ਕਮੇਟੀ ਨੇ ਕੀਤਾ ਨਾ, ਬਹੁਤ ਹੀ ਸ਼ਲਾਘਾਯੋਗ ਹੈ। ਇਹੋ ਜਿਹਾ ਅੱਜ ਤੱਕ ਨਹੀਂ ਹੋਇਆ ਕਿਤੇ। ਹੁਣ ਦੇਖੋ, ਸਾਡੇ ਵੇਲੇ, ਮੇਰੀ ਉਮਰ 85 ਸਾਲ ਦੀ ਹੋ ਗਈ ਹੈ ਅਤੇ ਅਸੀਂ ਇਹ ਗਰਾਊਂਡ ਚੌਥਾ ਬਣਾਇਆ ਸੀ। ਉਸ ਵੇਲੇ ਕੋਈ ਗਰਾਊਂਡ ਸਾਡੇ ਰਾਮਪੁਰ ਵਿੱਚ ਹੈ ਨਹੀਂ ਸੀ। 1955 ਦੀ ਗੱਲ ਹੈ ਇਹ ਜਿਹੜੀ ਮੈਂ ਦੱਸ ਰਿਹਾ। ਹਾਂਜੀ, 1955 ਤੋਂ ਲੈ ਕੇ 60 ਤੱਕ ਅਸੀਂ ਸਕੂਲ 'ਚ ਵੀ ਪੜ੍ਹਦੇ ਰਹੇ ਹਾਂ ਅਤੇ ਇਹ ਰਾਮਪੁਰ ਦੀ ਜਿਹੜੀ ਕਲੱਬ ਸੀ ਬਹੁਤ ਮਸ਼ਹੂਰ ਸੀ ਜਾਣੀ ਇਲਾਕੇ ਦੇ ਵਿੱਚ, 64 ਤੱਕ ਰਹੀ ਹੈ ਇਹ। ਅਤੇ ਉਹਦੇ ਵਿੱਚ ਤੁਸੀਂ ਇਹ ਸੋਚੋ ਵੀ ਉਸ ਵੇਲੇ ਸਾਨੂੰ ਕੋਈ ਸਹੂਲਤ ਨਹੀਂ ਸੀ, ਹੁਣ ਇੰਨੀ ਸਹੂਲਤ ਹੈ ਦੱਸ ਨਹੀਂ ਸਕਦੇ। ਆਹ ਚੌਥਾ ਗਰਾਊਂਡ ਅਸੀਂ ਇਸ ਕਰਕੇ ਤੁਹਾਨੂੰ ਦੱਸ ਰਹੇ ਹਾਂ ਕਿਉਂਕਿ ਇੱਕ ਨਹਿਰੋਂ ਪਾਰ ਬਣਾਇਆ ਸੀ, ਇੱਕ ਜਿੱਥੇ ਨਰਸਰੀ ਆ ਉੱਥੇ ਬਣਾਇਆ ਸੀ ਅਤੇ ਜਿਹੜਾ ਤੀਸਰਾ ਸੀਗਾ ਇਹ ਪ੍ਰਾਇਮਰੀ ਸਕੂਲ ਦੇ ਵਿੱਚ ਬਣਾਇਆ ਸੀ, ਪਰ ਉਹ ਸਾਡੇ ਗਰਾਊਂਡ ਕੰਮ ਨਹੀਂ ਆਏ। ਇਹ ਫਿਰ ਅਸੀਂ ਬਲਦਾਂ ਦੇ ਨਾਲ ਹਲ ਚਲਾ ਕੇ ਸੁਹਾਗਿਆਂ ਦੇ ਨਾਲ ਪੱਧਰ ਕੀਤਾ। ਪਰ ਮੈਂ ਹੁਣ ਇਸ ਕਮੇਟੀ ਨੂੰ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਐਡਾ ਇਸ ਕਮੇਟੀ ਨੇ ਉਪਰਾਲਾ ਕਰਕੇ ਇਸ ਨੂੰ ਉੱਚੇ ਪੱਧਰ 'ਤੇ ਲੈ ਕੇ ਗਏ ਨੇ, ਕਿਉਂਕਿ ਉਸ ਵੇਲੇ ਰੋਡ ਸੀ, ਹੁਣ ਸਾਰੇ ਪੱਧਰ ਹੋ ਕੇ ਮਿੱਟੀ ਪਾ ਕੇ ਘਾਹ ਲਵਾ ਕੇ ਆਲੇ ਦੁਆਲੇ ਦੁਆਰ ਬਣਾ ਕੇ ਬਹੁਤ ਹੀ ਅੱਛਾ ਬਣਾਇਆ। ਅਸੀਂ ਇਸ ਕੈਂਪ ਬਾਰੇ ਔਰ ਹਾਕੀ ਦੀ ਜਿਹੜੀ ਟ੍ਰੇਨਿੰਗ ਬਾਰੇ, ਸੈਂਟਰ ਬਾਰੇ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ, ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ, ਧੰਨਵਾਦ ਕਰਦਾ। ਇਹੋ ਜਿਹਾ ਉਪਰਾਲਾ ਅੱਗੇ ਵਾਸਤੇ ਵੀ ਹੋਣਾ ਚਾਹੀਦਾ ਹੈ।
ਵਧੀਆ ਲੱਗਿਆ ਜੀ, ਮੈਨੂੰ ਬਹੁਤ ਵਧੀਆ ਲੱਗਿਆ। ਮੇਰੇ ਬੱਚੇ ਵੀ ਆਉਂਦੇ ਨੇ ਇੱਥੇ ਖੇਡਣ ਵਾਸਤੇ, ਸਭ ਕੁਛ ਆ, ਸਾਨੂੰ ਬਹੁਤ ਅੱਛਾ ਲੱਗਿਆ। ਜਿੱਥੇ ਵੀ ਅਸੀਂ ਜਾਂਦੇ ਹਾਂ, ਨਾਲ ਜਾਂਦੇ ਹਾਂ, ਬੱਚਿਆਂ ਦੇ ਨਾਲ ਹੁੰਦੇ ਹਾਂ। ਜਿੱਥੇ ਵੀ ਜਾਂਦੇ ਹਾਂ, ਬੱਚਿਆਂ ਦੇ ਨਾਲ ਨਾਲ ਹੁੰਦੇ ਹਾਂ। ਬੱਚੇ ਬਹੁਤ ਸੋਹਣਾ ਖੇਡਦੇ ਨੇ, ਜਿਹੜੇ ਖਿਡਾਉਂਦੇ ਨੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ।
ਹਾਂਜੀ, ਲੱਗਣੇ ਚਾਹੀਦੇ ਨੇ ਵੀ ਇਹਦੇ ਨਾਲ ਨਾ ਬੱਚਿਆਂ ਦੀ ਗਰੋਥ ਵੀ ਵੱਧਦੀ ਹੈ ਅਤੇ ਫੋਨ ਵੱਲ ਘੱਟ ਧਿਆਨ ਜਾਂਦਾ ਉਹਨਾਂ ਦਾ। ਅੱਜ ਕੱਲ੍ਹ ਦੇ ਬੱਚੇ ਫੋਨ ਵੱਲ ਜ਼ਿਆਦਾ ਧਿਆਨ ਦਿੰਦੇ ਨੇ, ਤਾਂ ਕਰਕੇ ਉਹਨਾਂ ਦੀ ਜਿਹੜੀ ਆਊਟਡੋਰ ਗੇਮ ਨੇ ਉਹ ਬੰਦ ਹੋ ਗਈਆਂ ਅਤੇ ਘਰਾਂ ਵਿੱਚ ਹੀ ਰਹਿੰਦੇ ਨੇ।
ਬਿਲਕੁਲ ਸਹੀ ਕਿਹਾ ਤੁਸੀਂ ਪੁੱਤਰ, ਬੱਚੇ ਸਿਰਫ ਲੈਪਟਾਪ ਜਾਂ ਫੋਨ ਤੱਕ ਸੀਮਿਤ ਨੇ ਅਤੇ ਫਿਜ਼ੀਕਲੀ ਤੌਰ 'ਤੇ ਉਹ ਵੀਕ ਹੋ ਰਹੇ ਨੇ, ਕਿਉਂਕਿ ਉਹ ਬਾਹਰ ਆਊਟਡੋਰ ਗੇਮਸ ਵਿੱਚ ਪਾਰਟੀਸਪੇਟ ਨਹੀਂ ਕਰਦੇ। ਅਤੇ ਤੁਸੀਂ ਕਿਹੜੀ ਗੇਮ ਕਰਦੇ ਹੋ?
ਹਾਂਜੀ। ਮੈਂ ਵਾਲੀਬਾਲ।
ਵਾਲੀਬਾਲ ਕਰਦੇ ਹੋ?
ਹਾਂਜੀ।
ਅਤੇ ਤੁਹਾਡਾ ਕੀ ਡਰੀਮ ਆ, ਤੁਹਾਡਾ ਕੀ ਐਸਪੀਰੇਸ਼ਨ ਆ, ਕਿ ਕੀ ਬਣਨਾ ਚਾਹੁੰਦੇ ਹੋ ਤੁਸੀਂ?
ਮੈਂ ਪੁਲਿਸ ਬਣਨਾ ਚਾਹੁੰਦੀ ਵੀ ਵੱਡੀ ਹੋ ਕੇ ਪੁਲਿਸ ਦੀ ਨੌਕਰੀ ਕਰਾਂ।
You want to be a police officer in your future?
Yes.
ਅੱਛਾ, ਤੇ ਪੁੱਤਰ, ਉਸ ਲਈ ਤੁਸੀਂ ਕਿਹੜੀ ਮਤਲਬ ਪੜ੍ਹਾਈ ਕਰੋਗੇ?
ਉਹਦੇ ਲਈ ਪਹਿਲਾਂ ਤਾਂ ਮੈਂ ਡਿਗਰੀਆਂ ਲਊਂਗੀ, ਮਤਲਬ IPS officer ਬਣਨਾ ਵਾ, ਉਹਦੇ ਲਈ ਕੋਰਸ ਕਰੂੰਗੀ, ਉਹ ਹਾਲੇ ਪਤਾ ਨਹੀਂ।
ਅੱਛਾ, ਉਸ ਲਈ ਤੁਹਾਨੂੰ ਪਹਿਲਾਂ ਗ੍ਰੈਜੂਏਸ਼ਨ ਕਰਨੀ ਪੈਣੀ ਆ, ਉਸ ਤੋਂ ਬਾਅਦ ਫਿਰ ਜੋ UPSC ਇੱਕ ਸੰਸਥਾ, ਉਹ ਫਿਰ ਪੇਪਰ ਲੈਂਦੀ ਆ, IPS, IAS, IFS ਜਿਹੜੇ ਹੈਗੇ ਨੇ ਕੇਡਰ ਦੇ, ਉਹ ਫਿਰ ਚੁਣੇ ਜਾਂਦੇ ਨੇ ਅਤੇ ਤੁਸੀਂ ਮਤਲਬ ਸਿੱਧਾ SSP ਬਣਨਾ ਚਾਹੁੰਦੇ ਹੋ?
ਹਾਂਜੀ।
ਠੀਕ ਹੈ ਪੁੱਤਰ, best wishes.
Thank you.
ਵਧੀਆ ਲੱਗਦਾ ਵੀਰ ਜੀ ਸਾਨੂੰ, ਸਾਡੇ ਬੱਚੇ ਆਉਂਦੇ ਆ ਜੀ ਇੱਥੇ, ਬਿਮਾਰੀਆਂ ਤੋਂ ਦੂਰ ਨੇ। ਘਰੇ ਰਹਿੰਦੇ ਸੀ, ਬਿਮਾਰੀਆਂ ਲੱਗਦੀਆਂ ਸੀ, ਕਦੇ ਲੱਤ ਦੁਖਦੀ ਸੀ, ਕਦੇ ਬਾਂਹ ਦੁਖਦੀ ਸੀ, ਕਦੇ ਸਿਰ। ਹੁਣ ਬਹੁਤ ਵਧੀਆ ਜੀ, ਸਰ ਵੀ ਬਹੁਤ ਵਧੀਆ ਆ, ਸਾਰੇ ਸਾਹਿਬਾਨ ਬਹੁਤ ਵਧੀਆ, ਇਹਨਾਂ ਦਾ ਧੰਨਵਾਦ ਆ ਵੀਰ ਜੀ ਜਿਹੜੇ ਬੱਚਿਆਂ ਨੂੰ ਜੋੜਿਆ। ਅਸੀਂ ਵੀ ਇਹੀ ਕਹਿੰਦੇ ਹਾਂ, ਮਾਪੇ ਆਉਣ ਸਾਰੇ, ਇਹਨਾਂ ਦੇ ਨਾਲ ਸਹਿਯੋਗ ਦੇਣ ਬੱਚਿਆਂ ਦੇ। ਹਾਂਜੀ।
ਜੀ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ ਸਾਡੇ ਪ੍ਰਧਾਨ ਸਰਦਾਰ ਰਣਜੋਤ ਸਿੰਘ ਜੀ ਅਤੇ ਇਹਨਾਂ ਦੀ ਸਾਰੀ ਟੀਮ ਆ ਜਿਹੜੀ, ਕੁਲਦੀਪ ਜੀ ਨੇ, ਹੋਰ ਨੇ ਕਈ ਮੈਂਬਰ ਇਹਨਾਂ ਦੇ। ਬੜਾ ਵਧੀਆ ਉਪਰਾਲਾ ਜੀ, ਬੱਚਿਆਂ ਨੂੰ ਗਰਾਊਂਡ ਦੇ ਨਾਲ ਜੋੜਨਾ ਬਹੁਤ ਵਧੀਆ ਕੰਮ ਹੈ ਜੀ।
ਇਹ ਮਤਲਬ ਨਾਲ ਦੇ ਜੋ ਪਿੰਡ ਨੇ ਦੇਖਣ ਵਿੱਚ ਆਇਆ ਕਿ ਤੁਹਾਡਾ ਪਹਿਲਾ ਪਿੰਡ ਆ ਜਿੱਥੇ ਇਹ ਉਪਰਾਲਾ ਕੀਤਾ ਗਿਆ।
ਸਾਡੇ ਸ਼ੁਰੂ ਤੋਂ ਹੀ ਮਤਲਬ ਹਾਕੀ ਬਹੁਤ ਪ੍ਰਫੁੱਲਤ ਰਹੀ ਹੈ ਜੀ।
ਹਾਂਜੀ।
ਸਾਡੇ ਸਰਦਾਰ ਜਰਨੈਲ ਸਿੰਘ ਜੀ ਬੈਠੇ ਨੇ ਪੰਚ, ਇਹ ਖੇਡਦੇ ਰਹੇ ਨੇ, ਇਹ ਦੋ ਇਹਨਾਂ ਦੇ ਨਾਲ ਦੇ ਸਾਥੀ ਜੀ, ਅਤੇ ਉਦੋਂ ਬਾਅਦ ਵੀ ਜੀ ਵੀ ਯਾਨੀ ਰੋਂਪੜ ਦੇ ਵਿੱਚ ਹਾਕੀ ਦਾ ਪੂਰਾ ਜ਼ੋਰ ਰਿਹਾ ਜੀ, ਸਹਿਯੋਗ ਰਿਹਾ ਪਿੰਡ ਦਾ।
ਹਾਂਜੀ।
ਹਾਂਜੀ।
ਜਿਸ ਤਰ੍ਹਾਂ ਕਿ ਤੁਸੀਂ ਪਿੰਡ ਦੇ ਸਰਪੰਚ ਹੋ ਅਤੇ ਬਾਹਰੋਂ ਜੋ NRI ਵੀਰ ਨੇ ਉਹਨਾਂ ਦਾ ਵੀ ਬਹੁਤ ਸਹਿਯੋਗ ਰਿਹਾ, ਅਤੇ ਪਿੰਡ ਦੇ ਵਿੱਚ ਜੋ ਲੋਕਾਂ ਦੀ ਨਬਜ਼ ਹੈ, ਲੋਕਾਂ ਦੀ ਕੀ ਸੋਚ ਆ ਇਸ ਸੈਂਟਰ ਨੂੰ ਲੈ ਕੇ?
ਵਧੀਆ ਸੋਚ ਹੈ ਜੀ ਬਹੁਤ, NRI ਵੀਰਾਂ ਦਾ ਬੜਾ ਸਹਿਯੋਗ ਹੈ ਜੀ, ਉਹਨਾਂ ਦੇ ਨਾਲ ਹੀ ਚੱਲ ਰਿਹਾ ਸਾਰਾ ਕੰਮ ਜੀ, NRI ਵੀਰਾਂ ਦੇ ਨਾਲ ਜੀ। ਹਾਂਜੀ, ਸਮੇਂ ਸਮੇਂ 'ਤੇ ਇਹਨਾਂ ਦੀ ਮਦਦ ਕਰਦੇ ਰਹਿੰਦੇ ਨੇ ਜੀ ਅਤੇ ਪਿੰਡ ਵੀ ਸਾਡਾ ਸਹਿਯੋਗ ਕਰਦਾ ਇਹਨਾਂ ਦੀ ਸਾਰਾ ਜੀ। ਹਾਂਜੀ।
ਤੇ ਪਿੰਡ ਨਿਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਇਹੀ ਅਪੀਲ ਕਰਦੇ ਹਾਂ ਵੀ ਜਿਹੜੇ ਬੱਚੇ ਨੇ ਜੀ, ਵੀ ਉਹਨਾਂ ਨੂੰ ਵੱਧ ਤੋਂ ਵੱਧ ਮਤਲਬ ਗਰਾਊਂਡ ਦੇ ਵਿੱਚ ਭੇਜੋ ਜੀ, ਤਾਂ ਕਿ ਉਹ ਇਸ ਹਾਕੀ ਦੇ ਨਾਲ ਜੁੜੇ ਰਹਿਣ ਜੀ।
ਹਾਂਜੀ। ਕੀ ਨਾਮ ਹੈ ਜੀ ਤੁਹਾਡਾ?
ਬਲਰਾਜ ਸਿੰਘ।
ਹਾਂਜੀ, ਕੀ ਨਾਮ ਹੈ ਜੀ?
ਬਲਰਾਜ ਸਿੰਘ।
ਬਲਰਾਜ ਸਿੰਘ ਜੀ।
ਹਾਂਜੀ ਹਾਂਜੀ।
ਬਲਰਾਜ ਸਿੰਘ ਜੀ, ਇਹ ਤੁਹਾਡੇ ਜੋ ਪਿੰਡ ਦਾ ਬੜਾ ਬਹੁਤ ਵਧੀਆ ਉੱਦਮ ਹੈ ਜੋ ਹਾਕੀ ਦੀ ਨਰਸਰੀ ਤਿਆਰ ਕੀਤੀ ਜਾ ਰਹੀ ਹੈ, ਇਹ ਕੀ ਕਹਿਣਾ ਚਾਹੋਗੇ?
ਹਾਂਜੀ। ਨਹੀਂ, ਠੀਕ ਹੈ ਜੀ। ਰਣਜੋਤ ਸਿੰਘ ਨੇ ਪ੍ਰਧਾਨ ਜੀ, ਹੋਰ NRI ਵੀਰ ਨੇ, ਪਿੰਡ ਦੇ ਪੁਰਾਣੇ ਪਤਵੰਤੇ ਨੇ, ਵਧੀਆ ਤਰੀਕੇ ਨਾਲ ਕਰ ਰਹੇ ਨੇ। ਠੀਕ ਹੈ ਜੀ, ਠੀਕ ਚੱਲ ਰਿਹਾ, ਬੱਚਿਆਂ ਨੂੰ ਸਹਿਯੋਗ ਮਿਲ ਰਿਹਾ ਅੱਗੇ ਵਧਣ ਦਾ।
ਹਾਂਜੀ।
ਹਾਂਜੀ।
ਤੇ ਲੱਗਦਾ ਵੀ ਜੋ ਹਾਕੀ ਦਾ ਸੁਨਹਿਰੀ ਯੁੱਗ ਆ, ਜਿਵੇਂ ਹਾਕੀ ਪਹਿਲਾਂ ਇੰਨੇ ਇੰਨੇ ਪੰਜਾਬ ਦੇ ਖਿਡਾਰੀ ਹੁੰਦੇ ਸੀਗੇ ਇੰਡੀਆ ਦੀ ਟੀਮ ਦੇ ਵਿੱਚ, ਉਹ ਬਹੁਤ ਘੱਟ ਗਏ, ਵੀ ਉਹ ਸੁਨਹਿਰੀ ਯੁੱਗ ਵਾਪਸ ਆ ਜੂ?
ਵਾਪਸ ਆਊਗਾ ਜੀ, ਜੇ ਉਪਰਾਲਾ ਕਰਨਗੇ ਸਾਰੇ ਪਿੰਡ ਰਲ ਕੇ, ਜਿਵੇਂ ਹੁਣ ਅਸੀਂ ਇਹ ਕਰ ਰਹੇ ਨੇ, ਤਾਂ ਆਊਗਾ, ਜ਼ਰੂਰ ਆਉਣਾ ਚਾਹੀਦਾ।
ਧੰਨਵਾਦ ਜੀ, Hak Sach di Awaz ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਹਾਕੀ ਟ੍ਰੇਨਿੰਗ ਸੈਂਟਰ ਰਾਮਪੁਰ ਵਿੱਚ ਆਏ ਨੇ। ਸਵਾਗਤ ਹੈ ਸਰ।
ਤੇ ਮੈਡਮ, ਕਿੰਨੇ ਬੱਚੇ ਇਸ ਟਾਈਮ ਤੁਹਾਡੇ ਕੋਲ ਟ੍ਰੇਨਿੰਗ ਲੈ ਰਹੇ ਨੇ?
ਸਰ, 51 ਗਰਲਸ ਨੇ ਸਰ ਇਸ ਟਾਈਮ।
51?
ਹਾਂਜੀ, 74 ਬੋਇਜ਼ ਨੇ।
74 ਬॉयਜ਼ ਨੇ, ਮਤਲਬ ਲੜਕੀਆਂ ਦੀ ਗਿਣਤੀ ਥੋੜ੍ਹੀ ਜਿਹੀ ਘੱਟ ਹੈ ਜੀ।
ਹਾਂਜੀ, ਥੋੜ੍ਹੀ ਘੱਟ ਹੈ ਅਤੇ I hope ਕਿ ਬਹੁਤ ਜਲਦੀ ਇਹ ਗਿਣਤੀ ਹੋਰ ਜ਼ਿਆਦਾ ਵਧੇਗੀ ਜੀ।
ਤੇ ਕਿਹੜੀਆਂ ਕਿਹੜੀਆਂ ਮਤਲਬ ਤੁਸੀਂ ਹੁਣ ਇੱਥੇ ਗੇਮਸ, ਹਾਕੀ ਤੋਂ ਬਿਨਾਂ ਵੀ ਤੁਸੀਂ ਉਹਨਾਂ ਨੂੰ ਕੋਈ ਵਾਰਮ ਅਪ ਜਾਂ ਕੋਈ ਹੋਰ ਗੇਮਸ, ਕੋਈ ਟੈਕਨੀਕਸ ਫਿਜ਼ੀਕਲ ਫਿਟਨੈਸ ਦੀਆਂ?
ਹਾਂਜੀ ਸਰ, ਜਦੋਂ ਬੱਚੇ ਆਉਂਦੇ ਆ ਉਹਨਾਂ ਨੂੰ ਪਹਿਲਾਂ ਤਾਂ ਆਪਾਂ ਵਾਕਿੰਗ ਕਰਵਾਈ ਦੀ ਆ, ਫਿਰ ਉਸ ਤੋਂ ਬਾਅਦ ਰਨਿੰਗ ਕਰਵਾ ਕੇ ਫਿਰ ਜੋ ਵੀ ਟੋਟਲੀ ਬਾਡੀ ਦੀ, ਆਲ ਬਾਡੀ ਦੀ ਐਕਸਰਸਾਈਜ਼ ਹੁੰਦੀਆਂ ਨੇ, ਉਹ ਬੱਚਿਆਂ ਨੂੰ ਕਰਵਾ ਕੇ ਪੂਰੀ ਬਾਡੀ ਨੂੰ ਵਾਰਮ ਅਪ ਕਰਵਾ ਕੇ ਫਿਰ ਉਹਨਾਂ ਨੂੰ ਹਾਕੀ ਸਿਖਾਈ ਜਾਂਦੀ ਆ।
ਤੇ ਜਿਹੜਾ ਸਮਰ ਕੈਂਪ ਕਿੰਨੇ ਦਿਨ ਲਈ ਚੱਲਿਆ ਮੈਡਮ?
ਇਹ ਸਰ ਸਮਰ ਕੈਂਪ 10 ਡੇਜ਼ ਦੇ ਲਈ ਚੱਲਿਆ ਸਰ।
10 ਦਿਨ ਲਈ ਚੱਲਿਆ।
ਹਾਂਜੀ ਸਰ।
ਤੇ ਕੋਈ ਇੱਥੇ ਕੋਈ ਸਪੈਸ਼ਲ ਕੋਚਸ ਵਗੈਰਾ ਆਏ ਨੇ? ਜਿਸ ਤਰ੍ਹਾਂ ਪਿਛਲੀ ਵਾਰੀ ਇੱਥੇ ਸਿਵਜਾਗ ਦੇ ਜੋ ਕੈਨੇਡਾ ਦੀ ਹਾਕੀ ਟੀਮ ਦੇ ਸਾਬਕਾ ਕੋਚ ਨੇ, ਉਹਨਾਂ ਨੇ ਆਏ ਸੀ ਤੇ ਬੱਚਿਆਂ ਨੂੰ ਟਿਪਸ ਦਿੱਤੀਆਂ ਸੀ। ਇਸ ਵਾਰ ਕੋਈ ਕੋਚ ਵਗੈਰਾ ਤੁਸੀਂ ਬੁਲਾਇਆ ਸਪੈਸ਼ਲ ਕੋਈ?
ਸਰ, ਸਪੈਸ਼ਲ ਕੋਚ ਤਾਂ ਨਹੀਂ ਆਏ ਸਰ, ਬਟ ਅਸੀਂ ਬੱਚਿਆਂ ਨੂੰ ਅਲੱਗ-ਅਲੱਗ ਜਗ੍ਹਾ 'ਤੇ ਲੈ ਕੇ ਗਏ, PAU ਲੈ ਕੇ ਗਏ ਬੱਚਿਆਂ ਨੂੰ ਟ੍ਰੇਨਿੰਗ ਲਈ, ਸਪੈਸ਼ਲ ਕੋਚਿੰਗ ਦਵਾਈ ਉਹਨਾਂ ਨੂੰ। ਅਸੀਂ ਚੰਡੀਗੜ੍ਹ ਲੈ ਕੇ ਗਏ ਹਾਂ, ਅਸੀਂ ਰੋਪੜ ਵੀ ਬੱਚਿਆਂ ਨੂੰ ਲੈ ਕੇ ਗਏ ਖਿਡਾਉਣ ਦੇ ਲਈ ਕਿ ਬੱਚੇ ਉੱਥੇ ਖੇਡ ਕੇ ਹੋਰ ਜ਼ਿਆਦਾ ਨੌਲੇਜ ਗੇਨ ਕਰਨ। ਮਾਪਿਆਂ ਨੂੰ ਤਾਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਆਪਣੇ ਬੱਚਿਆਂ ਨੂੰ ਤੁਸੀਂ ਸਟਰੋਂਗ ਬਣਾਓ, ਇਹਨਾਂ ਨੂੰ ਘਰ ਤੋਂ ਬਾਹਰ ਕੱਢੋ ਅਤੇ ਇਹ ਤੁਹਾਡਾ ਨਾਮ ਰੌਸ਼ਨ ਕਰ ਸਕਦੇ, ਸਾਡੇ ਪਿੰਡ ਦਾ ਨਾਮ ਰੌਸ਼ਨ ਕਰ ਸਕਦੇ ਨੇ।
ਧੰਨਵਾਦ। ਸਾਡੇ ਨਾਲ ਨੇ ਹਾਕੀ ਟ੍ਰੇਨਿੰਗ ਸੈਂਟਰ ਰਾਮਪੁਰ ਦੇ ਲੜਕਿਆਂ ਦੇ ਕੋਚ। ਹਾਂਜੀ ਵੀਰ ਜੀ, ਕੀ ਨਾਂ ਜੀ ਤੁਹਾਡਾ ਜੀ?
ਹਰਜਿੰਦਰ ਸਿੰਘ ਜੀ।
ਹਰਜਿੰਦਰ ਸਿੰਘ ਜੀ, ਤੇ ਦੱਸੋਗੇ ਇਸ ਸਮਰ ਕੈਂਪ ਦੇ ਬਾਰੇ ਕੁਝ, ਕਦੋਂ ਸ਼ੁਰੂ ਹੋਇਆ ਤੇ ਉਰੇ ਕਿੰਨੇ?
ਇਹ ਸਮਰ ਕੈਂਪ ਸਾਡਾ 7 ਤਰੀਕ ਤੋਂ ਸ਼ੁਰੂ ਹੋਇਆ ਤਾ ਜੀ ਅਤੇ 10 ਦਿਨ ਦਾ ਤਾ ਅਤੇ ਅੱਜ ਇਹਦਾ ਲਾਸਟ ਡੇ ਆ, ਜੋ ਅੱਜ ਇਕੱਠੇ ਹੋਏ ਆ। ਇਹਨਾਂ ਦੇ ਮਾਂ ਬਾਪਿਆਂ ਨੂੰ ਦੱਸਿਆ ਜਾਊਗਾ ਵੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਹਿੱਸਾ ਕੈਂਪ ਦੇ ਵਿੱਚ ਭੇਜਿਆ ਜਾਵੇ ਆਪਣੇ ਬੱਚਿਆਂ ਨੂੰ। ਅਤੇ ਪਿੰਡ ਦੇ ਜਿਹੜੇ ਮੈਂਬਰ ਆ, ਉਹਨਾਂ ਵੱਲੋਂ ਸੇਵਾ ਨਿਭਾਈ ਜਾਂਦੀ ਹੈ ਡਾਈਟ ਦੀ, ਮੋਰਨਿੰਗ ਅਤੇ ਸ਼ਾਮ ਦੀ, ਜਿਵੇਂ ਬਨਾਨਾ ਸ਼ੇਕ ਹੋ ਗਿਆ ਜਾਂ ਫਰੂਟ ਹੋ ਗਏ ਜਾਂ ਹੋਰ ਡਰਾਈ ਫਰੂਟਸ ਹੋ ਗਏ, ਇਹਨਾਂ ਬਾਰੇ ਬੱਚਿਆਂ ਨੂੰ ਸੇਵਾ ਲਾਈ ਜਾਂਦੀ ਆ।
ਤੇ ਇੱਥੇ ਮਤਲਬ ਹਾਕੀ ਖਿਡਾਉਣ ਦੇ ਨਾਲ ਨਾਲ ਕੋਈ ਹੋਰ ਵੀ ਐਕਟੀਵਿਟੀ ਕੋਈ ਕਰਾਈ ਬੱਚਿਆਂ ਨੂੰ, ਕੋਈ ਐਜੂਕੇਸ਼ਨ ਰਿਲੇਟਡ ਜਾਂ ਕੋਈ ਹੋਰ ਇਸ ਤਰ੍ਹਾਂ ਦੀ?
ਐਜੂਕੇਸ਼ਨ ਜਿਵੇਂ ਆਪਾਂ ਇਹਨਾਂ ਨੂੰ PAU ਲਾਗੇ ਪੈਂਦੇ ਉਰੇ, ਆਪਾਂ ਨੂੰ ਇਹਨਾਂ ਬਾਰੇ ਉੱਥੇ ਸਾਰਾ ਕੁਛ ਦੱਸਿਆ ਸੀ, ਪ੍ਰੋਫੈਸਰ ਆਏ ਸੀ ਇਹਨਾਂ ਬਾਰੇ ਉੱਥੇ ਅਤੇ ਇਹਨਾਂ ਨੂੰ ਲੈ ਕੇ ਵੀ ਗਏ ਆਪਾਂ ਯੂਨੀਵਰਸਿਟੀ ਅਤੇ ਇਹਨਾਂ ਦੀ ਅਲੱਗ ਤੋਂ ਕੌਂਸਲਿੰਗ ਕੀਤੀ ਗਈ ਤੀ ਵੀ ਜੋ ਜੋ ਤੁਸੀਂ ਆਪਣੀ ਪਲੱਸ 2 ਤੋਂ ਬਾਅਦ ਆਪਣੀ ਐਜੂਕੇਸ਼ਨ 'ਚੋਂ ਵੀ ਤੁਹਾਨੂੰ ਕੀ ਕੀ ਪ੍ਰਾਪਤ ਹੋ ਸਕਦਾ ਹੈ ਅਤੇ ਉਹਦੇ ਅਕੋਰਡਿੰਗ ਸਾਰਾ ਕੁਛ ਦੱਸਿਆ ਗਿਆ ਸੀ ਇਹਨਾਂ ਬੱਚਿਆਂ ਨੂੰ।
1957 ਤੋਂ ਲੈ ਕੇ ਉਸ ਤੋਂ ਪਹਿਲਾਂ ਵੀ ਸਾਡੇ ਪਿੰਡ ਦੇ ਇੱਕ DNA ਦੇ ਵਿੱਚ ਹਾਕੀ ਆ, ਜਿਹੜਾ ਕਿ ਇੱਕ ਇੱਕ ਬੱਚੇ ਤੋਂ ਅੱਗੇ ਤੋਂ ਅੱਗੇ ਅੱਗੇ ਵੱਧਦਾ ਜਾਵੇ। ਤੇ ਅੱਜ ਤੁਸੀਂ ਦੇਖਿਆ ਹੋਣਾ ਪੰਜਾਬ ਦੇ ਵਿੱਚ ਕਿੰਨੇ ਨਸ਼ੇ ਨੇ, ਕਿੰਨੀਆਂ ਲੁੱਟਾਂ ਖੋਹਾਂ ਹੋ ਰਹੀਆਂ ਨੇ। ਜੇ ਅਸੀਂ ਬੱਚਿਆਂ ਨੂੰ ਸਹੀ ਰਸਤੇ ਪਾਵਾਂਗੇ, ਉਹ ਪਾਉਣਗੇ ਕੌਣ? ਮਾਂ ਪਿਓ, ਦਾਦਾ ਦਾਦੀ। ਇਹ ਬੱਚਿਆਂ ਨੂੰ ਭੇਜਣਗੇ ਗਰਾਊਂਡਾਂ 'ਚ। ਜਦੋਂ ਗਰਾਊਂਡਾਂ ਦੇ ਵਿੱਚ ਬੱਚੇ ਆਉਣ ਲੱਗ ਗਏ ਤਾਂ ਉਹ ਮੋਬਾਈਲਾਂ ਤੋਂ ਦੂਰ, ਉਹ ਨਸ਼ਿਆਂ ਤੋਂ ਦੂਰ, ਉਹ ਪੜ੍ਹਾਈ ਦੇ ਵਿੱਚ ਜੇ ਘੰਟਾ ਲਾਉਣਗੇ ਤਾਂ ਪੜ੍ਹਾਈ ਵੀ ਕਰਾਈ ਜਾਊਗੀ। ਆਪਾਂ ਦੀ ਇੱਕ ਸੋਚ ਆ ਪਿੰਡ ਵਾਲਿਆਂ ਦੀ ਵੀ ਜਿਹੜੇ ਖੇਡਣ ਵਾਲੇ ਬੱਚੇ ਨੇ ਪੜ੍ਹ ਨਹੀਂ ਸਕਦੇ, ਪਰ ਇਹ ਸਾਡੀ ਸੋਚ ਕਿੱਥੇ ਗਲਤ ਹੋਈ? ਜਦੋਂ ਅਸੀਂ ਯੂਨੀਵਰਸਿਟੀ ਵਿੱਚ ਪਹੁੰਚੇ, ਯੂਨੀਵਰਸਿਟੀ ਦੇ ਵਿੱਚ ਜਾ ਕੇ PAU Ludhiana, doctor Hans, doctor Anil, ਹੈ ਨਾ, ਡਾਕਟਰ ਆਪਣੇ ਰੋਮੀ ਵੀਰ ਜੀ ਨੇ ਉੱਥੇ, ਗੁਰਤੇਜ ਕੋਚ ਨੇ, ਵੀਰ ਜੀ ਨੇ, ਸਾਰੇ ਜਿੰਨੇ ਵੀ ਨੇ ਉੱਥੇ ਡਾਕਟਰ ਨੇ, ਕਿਉਂਕਿ ਉਹਨਾਂ ਨੇ PhD ਕੀਤੀ ਹੋਈ ਆ। ਉਹਨਾਂ ਨੇ ਜੋ ਸਾਨੂੰ ਸਿੱਖਿਆ ਦਿੱਤੀ ਬੱਚਿਆਂ ਨੂੰ, ਬੱਚਿਆਂ ਨੂੰ ਸਿੱਖਿਆ ਕੀ ਦਿੱਤੀ ਆ ਵੀ ਤੁਸੀਂ 10ਵੀਂ ਤੋਂ ਬਾਅਦ ਕਿਹੜੇ ਲੈਵਲ, ਕਿਹੜੀ ਲਾਈਨ ਤੇ ਚੱਲਣਾ, ਜਿੱਥੇ ਤੁਹਾਨੂੰ ਜੌਬਾਂ ਮਿਲ ਸਕਣ, ਨੌਕਰੀਆਂ ਮਿਲ ਸਕਣ, ਤੁਹਾਨੂੰ ਵਜ਼ੀਫੇ ਮਿਲ ਸਕਣ, ਹਨਾ ਜੀ, ਕਿੱਥੇ ਸਾਨੂੰ ਜ਼ਿਆਦਾ ਨੌਕਰੀਆਂ ਨੇ। ਫਿਰ ਅਸੀਂ ਇਹ ਸੋਚਦੇ ਹਾਂ ਵੀ ਖੇਡਣ ਵਾਲੇ ਪੜ੍ਹ ਨਹੀਂ ਸਕਦੇ, ਪਰ ਉਹ ਵੀ ਕਹਿੰਦੇ ਵੀ ਅਸੀਂ PhD doctor ਬਣੇ ਹੋਏ ਹਾਂ, ਯੂਨੀਵਰਸਿਟੀ ਦੇ ਵਿੱਚ ਪ੍ਰੋਫੈਸਰ ਹਾਂ, ਵੀ ਅਸੀਂ ਵੀ ਖੇਡੇ ਹਾਕੀ। ਉਸੇ ਲਈ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਆ ਸਰਪੰਚ ਸਾਹਿਬ ਵੱਲੋਂ ਜਾਂ ਸਾਡੇ NRI ਵੀਰ ਨੇ ਜਿੰਨੇ ਵੀ ਨੇ ਉਹਨਾਂ ਵੱਲੋਂ, ਜਾਂ ਸਾਰਿਆਂ ਨਾਲੋਂ ਮੇਨ ਹੈ ਜੋ ਜਿਹਦਾ ਸਾਡੇ ਤੇ ਸਹਿਯੋਗ ਆ ਸਭ ਸ਼ੇਵੀਰ ਜੀ ਜੋ ਕੈਨੇਡਾ ਤੋਂ ਨੇ, ਉਹਨਾਂ ਨੇ ਸਾਡਾ ਉਹਨਾਂ ਦੇ ਨਾਲ ਬਾਤਚੀਤ ਕਰਾਈ। ਨੇ ਸਾਨੂੰ ਕੌਣ ਜਾਣਦਾ ਸੀ ਉੱਥੇ, ਉਹਨਾਂ ਨੂੰ ਅਸੀਂ ਮਿਲੇ, ਉਹਨਾਂ ਨੇ ਬਹੁਤ ਹੀ ਪਿਆਰ ਨਾਲ ਸਾਡੇ ਆਓ ਭਗਤ ਕੀਤੀ, ਸਾਡੇ ਨਾਲ ਗੱਲਬਾਤ ਕੀਤੀ, ਆ ਕੇ ਵੀ ਗਏ ਨੇ ਸਾਡੇ ਗਰਾਊਂਡ ਦੇ ਵਿੱਚ। ਤੇ ਅਸੀਂ ਚਾਹੁੰਦੇ ਹਾਂ ਵੀ ਬੱਚੇ ਖੇਡਣ ਦੇ ਨਾਲ ਨਾਲ ਪੜ੍ਹਨ ਵੀ, ਤੇ ਕਿਹੜੀ ਸਾਈਡ ਪੜ੍ਹਨ, ਮੈਡੀਕਲ ਕਰਨ, ਨਾਨ ਮੈਡੀਕਲ ਕਰਨ, ਬਹੁਤ ਜੋਬਾਂ ਨੇ। ਜੇ ਆਪਾਂ ਜਨਰਲ ਬੱਚੇ ਨੂੰ ਖੜਾ ਕਰਦੇ ਹਾਂ ਤਾਂ 100 ਬੱਚਿਆਂ ਦੇ ਵਿੱਚ ਉਹਨੂੰ 100 ਬੱਚਿਆਂ ਨੂੰ ਕੱਟ ਕੇ ਅੱਗੇ ਨੰਬਰ ਪਾਉਣਾ ਪੈਣਾ। ਜੇ ਉਹਨੇ ਹਾਕੀ ਖੇਡੀ ਹੋਈ ਆ ਤਾਂ 10 ਬੱਚਿਆਂ ਨੂੰ ਕੱਟ ਕੇ ਅੱਗੇ ਆ ਸਕਦਾ ਉਹ। ਕਿਉਂ? 10% ਡਿਸਕਾਊਂਟ, ਉਹਨਾਂ ਨੂੰ ਪਹਿਲ ਦਿੱਤੀ ਜਾਂਦੀ ਆ ਪਲੇਅਰਾਂ ਨੂੰ। ਆਪਾਂ ਸੋਚਦੇ ਹਾਂ ਖੇਡਣ ਵਾਲੇ ਆਪਾਂ ਨੌਕਰੀ ਨਹੀਂ ਲੱਗ ਸਕਦੇ, ਲੱਗ ਸਕਦੇ ਹਾਂ, ਅਸੀਂ ਵੀ ਲੱਗੇ ਹੋਏ ਹਾਂ ਤੇ ਆਪਣੇ ਬੱਚੇ ਵੀ ਲੱਗਣਗੇ। ਪਰ ਸਾਨੂੰ ਇਹਨਾਂ ਨੂੰ ਗਰਾਊਂਡ ਦੇ ਵਿੱਚ ਮਾਂ ਪਿਓ ਨੇ ਭੇਜਣਾ, ਤੇ ਇੱਥੇ ਜਿਹੜੇ ਕੋਚ ਸਾਹਿਬ ਨੇ, ਮੈਡਮ ਨੇ, ਜਾਂ ਸਾਡੇ ਦੇ ਪ੍ਰਧਾਨ ਨੇ ਰਣਜੋਤ ਸਿੰਘ ਜੀ, ਜਾਂ ਜਿੰਨੇ ਵੀ ਮੈਂਬਰ ਨੇ ਇੱਥੇ, ਉਹਨਾਂ ਦਾ ਇੱਕ ਬੱਚਿਆਂ ਨੂੰ ਸਾਂਭਣਾ, ਕਿੱਦਾਂ ਬੱਚਿਆਂ ਨੂੰ ਸਾਂਭਣਾ, ਕਿੱਦਾਂ ਬੱਚੀਆਂ ਨੇ, ਬੇਟੀਆਂ ਨੇ। ਸਭ ਤੋਂ ਵੱਡੀ ਗੱਲ ਆ ਪੰਜਾਬ ਦੇ ਵਿੱਚ, ਮੈਂ ਇਹ ਤੁਹਾਨੂੰ ਅੱਜ ਕਹਿ ਰਿਹਾ, ਸਾਡੇ ਪਿੰਡ ਵਿੱਚ ਸਭ ਤੋਂ ਵੱਧ ਪੰਜਾਬ ਦੇ ਵਿੱਚ ਬੱਚੀਆਂ ਗਰਾਊਂਡ 'ਚ ਆਉਂਦੀਆਂ ਨੇ। ਨਹੀਂ ਤਾਂ ਮੈਂ ਚੰਡੀਗੜ੍ਹ ਵੀ ਗਿਆ, ਮੈਂ ਲੁਧਿਆਣੇ ਵੀ ਗਿਆ, ਮੈਂ ਕਾਫੀ ਪਿੰਡਾਂ 'ਚ, ਸ਼ਹਿਰਾਂ 'ਚ ਵੀ ਘੁੰਮਿਆ ਜਿੱਥੇ ਜਿੱਥੇ ਆਪਣੀ ਹਾਕੀ ਚੱਲ ਰਹੀ ਹੈ। ਉਹਨਾਂ ਦਾ ਕਹਿਣਾ ਇਹੀ ਆ ਵੀ ਬੱਚੀਆਂ ਬਹੁਤ ਘੱਟ ਆਉਂਦੀਆਂ ਨੇ, ਪਰ ਸਾਡੇ ਪਿੰਡ ਦੀਆਂ ਬੱਚੀਆਂ ਲਗਭਗ 100 ਦੇ ਉੱਪਰ ਆਉਂਦੀਆਂ ਨੇ। 100 ਬੱਚੀਆਂ ਸਾਡੇ ਪਿੰਡ ਦੀਆਂ, ਇੱਕ ਪਿੰਡ ਦੀਆਂ। ਇਹ ਵੱਡੀ ਮਾਣ ਵਾਲੀ ਗੱਲ ਆ। ਇਹ ਸ਼੍ਰੇਅ ਤੁਹਾਨੂੰ ਜਾਂਦਾ, ਮਾਵਾਂ ਨੂੰ ਜਾਂਦਾ ਤੇ ਉਹਨਾਂ ਦੇ ਡੈਡੀ ਉਹਨਾਂ ਨੂੰ ਜਾਂਦਾ, ਦਾਦਾ ਦਾਦੀ ਨੂੰ ਜਾਂਦਾ, ਜਿਹੜੇ ਬੱਚੇ ਨੂੰ ਭੇਜ ਰਹੇ ਨੇ।
ਉਹਨਾਂ ਦੀ ਸਿਕਿਉਰਿਟੀ ਕਰਨੀ ਸਾਡਾ ਫਰਜ਼ ਹੈ ਪ੍ਰਧਾਨ ਜੀ, ਸਰਪੰਚ ਸਾਹਿਬ, ਜਿੰਨੇ ਮੈਂਬਰ ਨੇ ਇੱਥੇ, ਉਹਨਾਂ ਦੇ ਪਿੰਡ ਵਾਲਿਆਂ ਦੇ ਜਿਹੜੇ ਪਿੰਡ 'ਚ ਬਹਿੰਦੇ ਨੇ, ਸੱਜੇ ਖੱਬੇ ਬਹਿੰਦੇ ਨੇ, ਉਹਨਾਂ ਦਾ ਵੀ ਫਰਜ਼ ਆ ਵੀ ਸਾਡੀਆਂ ਪਿੰਡ ਦੀਆਂ ਬੱਚੀਆਂ ਖੇਡ ਕੇ ਆਈਆਂ ਨੇ, ਇਹ ਸੇਫ ਆਪਣੇ ਘਰੇ ਪਹੁੰਚਣ। ਤੇ ਉਹ ਉਹਨਾਂ ਨੂੰ ਅਸੀਂ ਕਹਿ ਕੇ ਰੱਖਿਆ ਹੋਇਆ ਦੁਕਾਨਾਂ ਤੇ ਵੀ ਸਾਰੇ ਪਾਸੇ ਵੀ ਬੇਟੀਆਂ ਇੰਨੇ ਵਜੇ ਜਾਣਗੀਆਂ, ਤੁਸੀਂ ਧਿਆਨ ਰੱਖਣਾ। ਔਰ ਆਰਾਮ ਨਾਲ ਜਾਂਦੀਆਂ ਵੀ ਨੇ। ਡਿਸਿਪਲਿਨ ਬਹੁਤ ਵਧੀਆ ਹੁਣ ਤੱਕ ਮਹਾਰਾਜ ਦੀ ਕਿਰਪਾ, ਪਾਤਸ਼ਾਹੀ 10ਵੀਂ ਰੇਰੂ ਸਾਹਿਬ, ਉਹਨਾਂ ਦੀ ਕਿਰਪਾ ਆਪਣੇ ਪਿੰਡ ਤੇ ਹੈ ਤੇ ਰਹੇਗੀ ਹਮੇਸ਼ਾ। ਤੇ ਸਾਡੇ ਬੱਚੇ ਖੇਡਣਗੇ ਵੀ, ਵਰਲਡ ਕੱਪ ਵੀ ਖੇਡ ਕੇ ਆਉਣਗੇ ਕਿਸੇ ਦਿਨ, ਜਦੋਂ ਤੁਹਾਡਾ ਸਹਿਯੋਗ ਚਾਹੀਦਾ। ਤੁਹਾਡੇ ਸਹਿਯੋਗ ਨਾਲ ਹੋਣਾ, ਅਸੀਂ ਤਾਂ ਇੱਕ ਫਰਜ਼ ਡਿਊਟੀ ਨਿਭਾਉਣੀ ਆ। ਬਾਕੀ ਪੰਚਾਇਤ ਆ ਸਾਡੀ ਜਾਂ ਸਾਡੀ ਸਰਕਾਰ ਆ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਵੀ ਸਾਡਾ ਸਹਿਯੋਗ ਕਰਨ ਪਿੰਡ ਦੇ ਵਿੱਚ। ਸਾਡੇ ਕੋਲ ਬਹੁਤ ਬੱਚੇ ਆ, ਬਾਹਰ ਵਾਲੇ ਵੀਰਾਂ ਨੂੰ ਜਿਹੜੇ ਮਨਮੋਹਨ ਸਿੰਘ ਮੋਹਣੀ ਹੈ, ਅਮਨਦੀਪ ਸਿੰਘ ਆ, ਜੋ ਵੀ ਪ੍ਰਦੀਪ ਡਾਕਟਰ ਆ, ਇਹ ਬੈਠੇ ਨੇ, ਇਹਨਾਂ ਦੇ ਭਰਾ ਨੇ, ਇਹਨਾਂ ਦੇ ਵੱਲੋਂ ਸਾਡਾ ਬਹੁਤ ਸਹਿਯੋਗ ਆ। ਭੁਪਿੰਦਰ ਸਿੰਘ ਲਾਲੀ ਔਰ ਮਹਿੰਦਰ ਸਿੰਘ, ਇੰਦਰਵੀਰ, ਇੰਦਰ ਮੋਹਨ ਆ, ਕੁਲਦੀਪ ਸਿੰਘ ਆ। ਹੁਣ ਮੈਂ ਕਿਹਦਾ ਕਿਹਦਾ ਨਾਂ ਲਵਾਂ, ਜੱਗੀ ਵੀਰ, ਬਹੁਤ ਨੇ ਆਪਣੇ। ਜੇ ਕਿਸੇ ਦਾ ਨਾਂ ਰਹਿ ਗਿਆ ਹੋਵੇ ਤਾਂ ਸੌਰੀ, ਮਾਫ ਕਰ ਦਿਓ। ਮੈਂ ਜੇ ਨਾਂ ਲਊਂਗਾ ਤਾਂ ਬਹੁਤ ਟਾਈਮ ਲੱਗ ਜਾਣਾ, ਕਿਉਂਕਿ ਆਪਣੇ ਕੋਲੇ ਬਹੁਤ ਦਾਨੀ ਪੁਰਸ਼ ਨੇ ਜਿਹੜੇ ਬੈਠੇ ਆ ਪੰਜਾਬ ਬਾਹਰ ਬੈਠੇ ਆ ਜਿਹੜੇ ਆਪਣੇ ਪਿੰਡ ਦੇ, ਪਰ ਆਪਾਂ ਉਹਨਾਂ ਦੇ ਨਾਲ ਖੜੇ ਹੋਈਏ ਤਾਂ ਉਹ ਆਪਾਂ ਨੂੰ ਸਹਿਯੋਗ ਕਰਨਗੇ। ਜਿਹੜੇ ਕੈਨੇਡਾ ਤੋਂ ਸ਼ਿਵ ਵੀਰ ਜੀ ਆਉਂਦੇ ਨੇ, ਉਹਨਾਂ ਦੀ ਬਹੁਤ ਬੜੀ ਸੋਚ ਆ। ਕਿਸੇ ਦਿਨ ਤੁਹਾਨੂੰ ਦੱਸਾਂਗੇ, ਕਰਾਂਗੇ, ਜੇ ਮਹਾਰਾਜ ਨੇ ਪਾਤਸ਼ਾਹੀ 10ਵੀਂ ਨੇ ਸੁਣ ਲਈ ਸਾਡੀ ਪਿੰਡ ਦੀ, ਤਾਂ ਸਾਡੇ ਬੱਚੇ ਇੱਥੇ ਨਹੀਂ ਫੋਰਨ ਵੀ ਖੇਡਣ ਜਾਣਗੇ। ਤੇ ਕਿਰਪਾ ਕਰ ਦੇਵੇ ਪ੍ਰਮਾਤਮਾ, ਸਾਡੇ ਬੱਚੇ ਵਧੀਆ ਖੇਡਣ, ਸਿਲੈਕਸ਼ਨ ਹੋ ਜਾਵੇ। ਇਹ ਨਹੀਂ ਹੁੰਦਾ ਵੀ ਸਾਡੇ ਕੋਲ 100 ਬੱਚਾ ਆ ਗਿਆ, 100 ਹੀ ਚਲੇ ਜਾਊਗਾ। ਉਹਦੇ ਵਿੱਚੋਂ ਕੁਝ ਬੱਚੇ ਛਾਂਟੇ ਜਾਣਗੇ, ਜਿਹੜੇ ਵਧੀਆ ਨੇ ਅੱਗੇ ਪਹੁੰਚਣਗੇ। ਇਸ ਲਈ ਤੁਹਾਨੂੰ ਅਸੀਂ ਦੁਬਾਰਾ ਪ੍ਰਧਾਨ ਸਿੰਘ ਰਣਜੋਤ ਸਿੰਘ ਬੰਨੀਓ, ਸਰਪੰਚ ਸਾਹਿਬ ਕੁਲਦੀਪ ਸਿੰਘ, ਤੇ ਇਹਨਾਂ ਦਾ ਸਹਿਯੋਗ ਸਾਨੂੰ ਹਰ ਵਕਤ ਹੁੰਦਾ। ਜੋ ਵੀ ਅਸੀਂ ਬੋਲਦੇ ਹਾਂ, ਸਾਡੇ ਮੂੰਹ ਤੋਂ ਜਿੰਨਾ ਹੁੰਦਾ, ਇਹ ਸਾਨੂੰ ਓਨਾ ਸਹਿਯੋਗ ਕਰਦੇ ਨੇ ਜਦੋਂ ਬੁਲਾਈ ਦਾ।
ਸਾਡੀ ਬੇਨਤੀ ਇਹੀ ਹੈ ਕਿ ਜਿਹੜਾ ਸਾਡਾ ਰਾਮਪੁਰ ਪਿੰਡ ਹੈ, ਇਹ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਇੱਕ ਨੰਬਰ ਪਿੰਡ ਹੈ। ਇੱਥੇ ਜਿਹੜੀ ਹਾਕੀ ਸੀਗੀ ਪਹਿਲਾਂ 1955 ਤੋਂ ਲੈ ਕੇ ਸਾਰੇ ਜ਼ਿਲ੍ਹੇ ਦੇ ਵਿੱਚ ਮਸ਼ਹੂਰ ਸੀ ਇਹ। ਹੁਣ ਸਾਡੀ ਬੇਨਤੀ ਇਹ ਵੀ ਹੈ ਨਾਲ ਵੀ ਜਿਹੜਾ ਹੁਣ ਐਡਾ ਉਪਰਾਲਾ ਇਹ ਇਸ ਟਾਈਮ ਹੁਣ ਕਰ ਰਹੇ ਨੇ, ਸਾਡੀ ਆਪਣੀ ਕਮੇਟੀ ਆ ਜਿਹੜੀ ਹਾਕੀ ਦੀ, ਤੇ ਬਹੁਤ ਹੀ ਅੱਛਾ ਕਰ ਰਹੇ ਨੇ।
ਅਸੀਂ ਧੰਨਵਾਦ ਇਹਨਾਂ ਦੇ ਜਿਹੜੇ ਬਾਹਰਲੇ, ਜਿਸ ਤਰ੍ਹਾਂ ਮਨਮੋਹਨ ਸਿੰਘ NRI ਬਾਈ ਨੇ, ਹੋਰ ਵੀ ਬਹੁਤ ਬੰਦੇ ਨੇ, ਉਹ ਸਹਿਯੋਗ ਦੇ ਰਹੇ ਨੇ। ਅਸੀਂ ਉਹਨਾਂ ਦਾ ਵੀ ਬਹੁਤ ਦਿਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਲੇਕਿਨ ਸਾਡਾ ਜਿਹੜਾ ਸਰਪੰਚ ਸਾਹਿਬ ਹੈ ਇਸ ਟਾਈਮ ਮੌਕੇ ਦਾ, ਇਹ ਬਹੁਤ ਹੀ ਅੱਛਾ ਬੰਦਾ ਹੈ। ਨਾ ਤਾਂ ਇਹਦੇ 'ਚ ਗੁੱਸਾ ਹੈ ਕੋਈ। ਇਹ ਤੋਂ ਜਦ ਵੀ ਕੋਈ ਲੋੜ ਪੈਂਦੀ ਹੈ ਇੱਥੇ ਸਾਡੇ ਕਮੇਟੀ ਨੂੰ, ਤਾਂ ਉਸੇ ਟਾਈਮ ਹਾਜ਼ਰ ਹੋ ਜਾਂਦਾ ਹੈ। ਉਸੇ ਟਾਈਮ ਇਹ ਕਹੂਗਾ ਜੀ ਜੋ ਕੁਛ ਮਰਜ਼ੀ ਸਾਤੋਂ ਕਰਾ ਲਓ। ਯਾਨੀ ਇਹੋ ਜਿਹਾ ਸਰਪੰਚ ਗਾਹਾਂ ਵਾਸਤੇ ਵੀ ਬਣ ਜਾਣਾ ਚਾਹੀਦਾ। ਅਸੀਂ ਇਹ ਨਹੀਂ ਕਹਿੰਦੇ ਵੀ ਪਾਰਟੀ ਵਾਈਜ਼ ਦਾ ਨਹੀਂ ਸਾਡਾ ਸੰਬੰਧ ਕੋਈ, ਸਾਡਾ ਸੰਬੰਧ ਹੈਗਾ ਚੰਗਿਆਈ ਨਾਲ, ਚੰਗਾ ਕੰਮ ਕਰੇ। ਕਿਉਂਕਿ ਇਹਦੇ ਵਿੱਚ ਅੱਗੇ MLA ਇੱਕ ਦੋ ਕੁ ਵਾਰੀ ਆ ਵੀ ਗਏ ਨੇ, ਸਾਡੇ ਆਹ ਦੀਵਾਰ ਖਾਤਰ ਪੈਸਾ ਵੀ ਨਹੀਂ ਦੇ ਕੇ ਗਏ, ਲੇਕਿਨ ਇਹਦੇ ਸਦਕੇ ਦੇ ਨਾਲ ਸਾਨੂੰ 2-3 ਲੱਖ ਰੁਪਈਆ ਉਸੇ ਟਾਈਮ ਦੂਸਰੇ ਦਿਨ ਹੀ ਮਿਲ ਗਿਆ। ਅਸੀਂ ਬੇਨਤੀ ਇਹੀ ਕਰਦੇ ਹਾਂ ਵੀ ਇਹੋ ਜਿਹਾ ਸਰਪੰਚ ਵੀ ਹੋਣਾ ਚਾਹੀਦਾ ਅਤੇ ਜਿਹੜੇ ਬੱਚਿਆਂ ਦਾ ਕੰਮ ਹੈ, ਇਹ ਸਰਪੰਚ ਦੇ ਸਿਰ 'ਤੇ ਜੇ ਸਹਿਯੋਗ ਹੋਊਗਾ ਤਾਂ ਅੱਗੇ ਵਾਸਤੇ ਵਾਧਾ ਹੁੰਦਾ। ਅਗਰ ਇਹ ਕੋਈ ਮਦਦ ਕਰੂਗਾ ਹੀ ਨਹੀਂ, ਤਾਂ ਇਹ ਵਿਚਾਰੇ ਜਿਹੜੇ ਹੁਣ ਇਸ ਟਾਈਮ ਮੌਕੇ 'ਤੇ ਇੰਚਾਰਜ ਨੇ, ਇਹ ਵੀ ਕੀ ਕਰਨਗੇ ਬਿਨਾਂ ਪੈਸੇ ਤੋਂ? ਸਾਡੀ ਤਾਂ ਹੱਥ ਜੋੜ ਕੇ ਬੇਨਤੀ ਇਹੀ ਹੈ, ਮੈਂ ਅੱਗੇ ਵੀ ਪਹਿਲਾਂ ਆਪਣੀ ਕਹਿ ਚੁੱਕਿਆ, ਹੁਣ ਵੀ ਮੇਰੀ ਬੇਨਤੀ ਇਹੀ ਹੈ ਵੀ ਇਸੇ ਤਰ੍ਹਾਂ ਸਹਿਯੋਗ ਮਿਲਣਾ ਚਾਹੀਦਾ ਪੰਚਾਇਤ ਦਾ ਵੀ, ਪਤਵੰਤੇ ਸੱਜਣਾ ਦਾ ਵੀ, ਬਾਹਰਲਿਆਂ ਦਾ, ਸਾਰਿਆਂ ਦਾ ਮੈਂ ਧੰਨਵਾਦ ਕਰਦਾ।